ਅੱਜ ਅਸੀਂ ਇੱਥੇ ਖੜ੍ਹੇ ਹਾਂ ਹਰਜੀਤ ਬਾਜਾਖਾਨਾ ਅੰਤਰਰਾਸ਼ਟਰੀ ਕਬੱਡੀ ਪਲੇਅਰ ਦੀ ਸਮਾਧ ਤੇ, ਜਿੱਥੇ ਹਰਜੀਤ ਕਲੱਬ ਬਾਜਾਖਾਨਾ ਦੇ ਨੌਜਵਾਨਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਕਾਲਾ ਗਾਜੀਆਣਾ ਅਤੇ ਸਾਬਕਾ ਪ੍ਰਧਾਨ ਜਸਮੇਲ ਸਿੰਘ ਬਾਜਾਖਾਨਾ, ਮੌਜੂਦਾ ਪ੍ਰਧਾਨ ਸਰਬਜੀਤ ਸਿੰਘ ਬਾਜਾਖਾਨਾ ਅਤੇ ਪੂਰੀ ਟੀਮ ਸ਼ਾਮਲ ਹੈ। ਅੱਗੇ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ।
ਇਸ ਦੁਨੀਆ, ਇਸ ਜ਼ਿਲ੍ਹੇ ਦਾ ਨਹੀਂ, ਪੂਰੇ ਪੰਜਾਬ ਦਾ ਕਹਿੰਦੇ ਨਾਮ ਜਿਹੜਾ ਕੈਨੇਡਾ, ਅਮਰੀਕਾ, ਇੰਗਲੈਂਡ, ਵੱਖ-ਵੱਖ ਕੰਟਰੀਆਂ ਦੇ ਵਿੱਚ ਪੰਜਾਬੀ ਵੀਰੋ ਚਮਕਾਇਆ ਹੈ। ਅਸੀਂ ਸਦਾ ਬਾਈ ਹਰਜੀਤ ਨੂੰ ਆਪਣੇ ਦਿਲ ਦੇ ਵਿੱਚ ਵਸਾ ਕੇ ਰੱਖਦੇ ਹਾਂ। ਕਈ ਵਾਰ ਬਾਈ ਕਾਲਾ ਗਾਜੀਆਣਾ ਯਾਦ ਕਰਕੇ ਬਹੁਤ ਭਾਵੁਕ ਹੋ ਜਾਂਦਾ ਵੀ ਹਰਜੀਤ ਬਰਾੜ ਦੇ ਨਾਲ ਜਿਹੜਾ ਅਸੀਂ ਸਮਾਂ ਬਿਤਾਇਆ, ਸਾਨੂੰ ਕਦੇ ਨਹੀਂ ਭੁੱਲਦਾ। ਐਵਰੀ ਡੇ ਬਾਈ ਕਾਲਾ ਮਿਸ ਕਰਦਾ। ਤੇ ਅਸੀਂ ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਇਹਨਾਂ ਚਾਰੇ ਮਹਾਰਥੀਆਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਜਿਹੜੇ ਵੀਰ ਦਾ ਮਨੀ ਆਸਟ੍ਰੇਲੀਆ ਵੱਲੋਂ, ਬਾਜਾਖਾਨਾ ਵੱਲੋਂ 11,000 ਦੀ ਨਗਦ ਰਾਸ਼ੀ ਦੇ ਕੇ ਅੱਜ ਸਾਡੇ ਵੀਰ ਆ ਵੀ ਨਦਰਿਆ, ਨਦਰਾ ਸਾਡਾ ਵੀਰ ਆ। ਆਓ ਬਾਈ ਕਾਲਾ ਗਾਜੀਆਣਾ ਵੀ, ਨਦਰੇ ਵੀਰੇ ਵਿਚਾਲੇ ਹੋ ਜਾ। ਨਦਰੇ ਮੱਲੇ ਵਾਲੇ ਦਾ ਮਾਨ ਸਨਮਾਨ ਜਿਹੜਾ ਸਮੁੱਚੀ ਗਾਜੀਆਣਾ ਪ੍ਰਬੰਧਕ ਕਮੇਟੀ ਤੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਬਾਈ ਹਰਜਿੰਦਰ ਸਿੰਘ ਕਾਲਾ ਗਾਜੀਆਣਾ ਤੇ ਸਾਰੀ ਸਮੁੱਚੀ ਬਾਜਾਖਾਨਾ ਦੀ ਕਮੇਟੀ ਨਦਰੇ ਮੱਲੇ ਨੂੰ 11,000 ਦੇ ਨਾਲ ਮਾਨ ਸਨਮਾਨ ਕਰ ਰਹੀ ਹੈ। ਇੱਕ ਜੈਕਾਰਾ ਲਾਵਾਂਗੇ ਹਰਜੀਤ ਬਾਜਾਖਾਨਾ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ, ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋ ਵਾਰੀ ਕਲਿੱਕ ਕਰ ਦਿਓ।
ਹਾਂਜੀ, ਕਾਲਾ ਜੀ, ਅੱਜ ਤੁਸੀਂ ਇੱਥੇ ਹਰਜੀਤ ਬਾਈ ਜੀ ਤੇ ਤਿੰਨੋਂ ਪਲੇਅਰਾਂ ਦੀ ਬਰਸੀ ਦੇ ਮੌਕੇ ਤੇ ਪਹੁੰਚੇ ਆ।
ਹਾਂਜੀ, ਹਾਂਜੀ।
ਤੇ ਕੀ ਕਹਿਣਾ ਅੱਜ?
ਅਸੀਂ ਦੇਖੋ ਜੀ, ਜਿਹੜਾ ਹਰਜੀਤ ਪਲੇਅਰ ਸੀਗਾ ਬਹੁਤ ਤਗੜਾ, ਦੁਨੀਆ ਤੇ ਨਾ ਤਾਂ ਹੋਇਆ, ਨਾ ਹੀ ਇਹ ਹੋ ਸਕਦਾ ਜੀ, ਜਿੰਨਾ ਕਿ ਅਸੀਂ ਦੇਖਿਆ। ਬਾਕੀ ਇਨਸਾਨ ਬਹੁਤ ਵਧੀਆ ਸੀਗਾ ਜੀ। ਤੇ ਬਸ ਇਹ 24 ਘੰਟੇ ਇਹਨੂੰ ਯਾਦ ਕਰਦੇ ਰਹਿੰਦੇ ਆ, ਦਿਨ ਰਾਤ ਯਾਦ ਕਰਦੇ ਰਹਿੰਦੇ ਆ ਵੀ ਸਾਡਾ ਯਾਰ ਸੀ, ਸਾਡਾ ਸਦਾ ਲਈ ਵਿਛੜ ਗਿਆ। ਇਸ ਕਰਕੇ ਇਹਦੀ ਰੂਹ ਨੂੰ ਸ਼ਾਂਤੀ ਬਖਸ਼ੇ, ਬਸ ਇਹ ਕਹਿਣਾ ਚਾਹੁੰਦੇ ਜੀ।
ਜਿਹੜੇ ਨਵੇਂ ਪੁੰਗਰ ਰਹੇ ਪਲੇਅਰ ਨੇ ਕਬੱਡੀ ਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਉਹ ਜੀ ਆਪਦੇ ਗਰਾਊਂਡ ਦੀ ਮਿਹਨਤ ਕਰਨ ਤੇ ਦੇਸੀ ਖੁਰਾਕ ਖਾਣ ਜੀ, ਪ੍ਰੋਡਕਟਾਂ 'ਚ ਨਾ ਪੈਣ। ਇਸ ਕਰਕੇ ਉਹ ਲੰਮਾ ਟਾਈਮ ਨਹੀਂ ਖੇਡ ਸਕਦੇ ਜੀ।
ਤੁਸੀਂ ਲੰਬਾ ਸਮਾਂ ਹਰਜੀਤ ਕਬੱਡੀ ਆਪਣੇ ਕਲੱਬ ਦਾ ਪ੍ਰਧਾਨ ਰਹੇ ਹੋ ਤੇ ਅੱਜ ਉਹਨਾਂ ਦੀ ਬਰਸੀ ਮੌਕੇ ਤੁਹਾਡਾ ਕੀ ਕਹਿਣਾ ਹੈਗਾ?
ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਸਾਰੇ ਭਰਾਵਾਂ ਨੇ, ਇਹ ਗਾਜੀਆਣਾ ਕਾਲਾ ਹੈ, ਸਰਬਜੀਤ ਸਿੰਘ ਹੈ, ਜਿੰਨੀ ਵੀ ਇਹ ਟੀਮ ਹੈ ਵੀ ਜਿਹੜੇ ਇਸ ਕਬੱਡੀ ਖਿਡਾਰੀ ਨੂੰ, ਹਰਜੀਤ ਸਿੰਘ ਬਰਾੜ ਨੂੰ ਅੱਜ ਉਹਦੀ ਜਿਹੜੀ ਯਾਦ ਨੂੰ ਤਾਜ਼ਾ ਕੀਤਾ ਹੈ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਪਰ ਸਾਡਾ ਜਿਹੜਾ ਹੈਗਾ ਵੀ ਜਿਹੜਾ ਅਸੀਂ ਉਹਨੂੰ ਮੈਂ ਛੇਵੀਂ ਕਲਾਸ ਤੋਂ ਇਹਨੂੰ ਲੈ ਕੇ ਇਸ ਗੇਮ ਦੇ ਵਿੱਚ ਪਾਇਆ ਸੀ ਤੇ ਉਹਨੇ ਇਸ ਬੁਲੰਦੀਆਂ ਨੂੰ ਅਸਮਾਨ ਤੱਕ ਛੂਹ ਕੇ ਛੱਡਿਆ। ਮੈਂ ਇਸੇ ਕਰਕੇ ਇਹੀ ਮੈਂ ਸਾਰੇ ਕਬੱਡੀ ਖਿਡਾਰੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਹ ਨਸ਼ਿਆਂ ਤੋਂ ਦੂਰ ਹੋ ਕੇ ਤੁਸੀਂ ਗਰਾਊਂਡ ਦੇ ਵਿੱਚ ਸਹੀ ਮਿਹਨਤ ਕਰਕੇ ਉਹ ਹਰਜੀਤ ਵਰਗਾ ਬਣਨ ਦੀ ਕੋਸ਼ਿਸ਼ ਕਰੋ, ਜੋ ਇਸ ਧਰਤੀ ਨੇ ਹਰਜੀਤ ਜੰਮਿਆ, ਉਸ ਤੋਂ ਬਾਅਦ ਨਹੀਂ ਪੈਦਾ ਹੋ ਸਕਿਆ। ਮੈਨੂੰ ਬੜੇ ਦੁਖੀ ਹਿਰਦੇ ਦੇ ਨਾਲ ਮੈਂ ਕਹਿ ਰਿਹਾ, ਪਰ ਜਿਸ ਦਿਨ ਹਰਜੀਤ ਦੀ 16 ਅਪ੍ਰੈਲ ਨੂੰ ਮੌਤ ਹੋਈ ਹੈ, ਸਾਡੇ ਪਿੰਡ ਦੇ ਵਿੱਚ ਇੱਕ ਵੀ ਚੁੱਲ੍ਹਾ ਨਹੀਂ ਤਪਿਆ। ਹਫ਼ਤਾ ਭਰ ਸਾਡੇ ਪਿੰਡ ਨੇ ਕਿਸੇ ਨੇ ਕੋਈ ਰੋਟੀ ਨਹੀਂ ਪਕਾ ਕੇ ਵੇਖੀ, ਜਿਹੜਾ ਕਿ ਇੰਨਾ ਦੁੱਖ ਮਨਾਇਆ। ਮੈਂ ਸਾਡੇ ਪਿੰਡ ਨੇ ਨਹੀਂ ਮਨਾਇਆ, ਪੂਰੇ ਹਿੰਦੁਸਤਾਨ ਦੀ ਦੁਨੀਆ ਨੇ ਵਰਲਡ ਦੇ ਵਿੱਚ ਇਹ ਦੁੱਖ ਮਨਾਇਆ, ਜੋ ਕਿ ਬਾਹਰਲੇ ਮੁਲਕਾਂ ਨੇ ਵੀ ਬਹੁਤ ਵੱਡਾ ਦੁੱਖ ਮਨਾਇਆ। ਤੇ ਇਸ ਕਰਕੇ ਵੀ ਹਰਜੀਤ ਬਰਾੜ ਵਰਗਾ ਦੁਨੀਆ ਦੇ ਉੱਤੇ ਨਰਮ ਤੇ ਸੱਚਾ ਸੁੱਚਾ ਇਨਸਾਨ ਪੈਦਾ ਨਹੀਂ ਹੋਇਆ ਅੱਜ ਤੱਕ।
ਧੰਨਵਾਦ ਜੀ। ਹਾਂਜੀ।
ਉਹ ਬੰਦਾ ਪੁੱਛੋ ਸਵਾਲ।
ਹਾਂਜੀ ਸਰਪੰਚ ਸਾਹਿਬ, ਨਸ਼ਿਆਂ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ ਜੀ, ਜਿਹੜਾ ਨਸ਼ਾ ਇਹ ਇੰਨਾ ਵਧਿਆ ਹੋਇਆ ਹੈ, ਇਹ ਘੱਟ ਤੋਂ ਘੱਟ ਵੀ 7-8 ਸਾਲ ਹੋ ਗਏ ਆ, ਇਹ ਦਿਨੋਂ ਦਿਨ ਵਧਦਾ ਤੁਰਿਆ ਜਾ ਰਿਹਾ ਹੈ। ਮੈਂ ਇਸ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਜਿਹਨੇ ਇਹ ਸਟੈਪ ਚੱਕ ਕੇ ਕੁਛ ਹੱਲ ਪਿਆ, ਪਰ ਇਹ ਹੁਣ ਥੋੜ੍ਹਾ ਜਿਹਾ ਠੰਡਾ ਪੈਂਦਾ ਜਾ ਰਿਹਾ ਹੈ। ਇਸ ਕਰਕੇ ਵੀ ਥੋੜ੍ਹੀ ਜਿਹੀ ਹੋਰ ਇਹਦੇ ਤੇ ਨਿਗਰਾਨੀ ਕਰਕੇ ਨਸ਼ੇ ਨੂੰ ਰੋਕਿਆ ਜਾਵੇ ਤਾਂ ਇਹ ਸਰਕਾਰ ਦਾ ਰਹਿੰਦੀ ਦੁਨੀਆ ਤੱਕ ਨਾਂ ਬਣੂਗਾ। ਪਰ ਹੁਣ ਜਿਹੜੀ ਹੈਗੀ ਹੈ ਥੋੜ੍ਹੀ ਜਿਹੀ ਢਿੱਲ ਵਰਤੀ ਜਾ ਰਹੀ ਹੈ। ਇਸ ਕਰਕੇ ਅਸੀਂ ਇਸ ਚੀਜ਼ ਤੇ ਵੀ ਜੋ ਅਸੀਂ ਹਰਜੀਤ ਸਿੰਘ ਬਰਾੜ ਨੂੰ ਇਸ ਦੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਵੀ ਜੋ ਇਹ ਨਸ਼ਾ ਹਰਜੀਤ ਸਿੰਘ ਬਰਾੜ ਨੇ ਨਹੀਂ ਵੇਖਿਆ ਸੀ, ਇਸ ਕਰਕੇ ਅਸੀਂ ਪ੍ਰਣ ਕਰਦੇ ਹਾਂ ਵੀ ਸਾਰੇ ਆਪਦੇ ਪਿੰਡ ਦੇ ਵਿੱਚ ਵੀ ਕਹਿੰਦੇ ਹਾਂ ਅਸੀਂ ਇਸ ਨਸ਼ੇ ਨੂੰ ਬੰਦ ਕਰਾਈਏ। ਪੰਚਾਇਤਾਂ ਨੂੰ ਬੇਨਤੀ ਕਰਦਾ, ਪੰਚਾਇਤਾਂ ਦੇ ਨਾਲ ਅਸੀਂ ਸਹਿਯੋਗ ਵੀ ਦੇਵਾਂਗੇ, ਜਿਵੇਂ ਕਿ ਪੰਚਾਇਤਾਂ ਦੇ ਬਹੁਤ ਵੱਡੇ ਕੰਮ ਕਰਨ ਵਾਲੇ ਹੈ, ਚਾਹੇ ਸਾਨੂੰ ਜੇ ਬੁਲਾਉਣਗੇ ਤਾਂ ਅਸੀਂ ਉਹਨਾਂ ਦੇ ਨਾਲ ਹੈ। ਸਾਡੇ ਹਸਪਤਾਲ ਦੇ ਵਿੱਚ ਅੱਜ ਕੱਲ੍ਹ ਇਹ ਅਸੀਂ ਸ਼ਰਧਾ ਦੇ ਫੁੱਲ ਹੀ ਭੇਟ ਕਰਦੇ ਹਾਂ ਵੀ ਸਾਡੇ ਕੋਈ ਵੀ ਡਾਕਟਰ ਹੈ ਨਹੀਂ, ਕਿਤੇ ਵੀ ਕੋਈ ਐਕਸੀਡੈਂਟ ਹੋ ਜਾਂਦਾ ਹੈ ਤੇ ਸਾਡੇ ਇੱਥੇ ਡਾਕਟਰਾਂ ਦੀ ਬਹੁਤ ਜ਼ਿਆਦਾ ਲੋੜ ਹੈ।
ਧੰਨਵਾਦ ਜੀ। ਅੱਜ ਹਰਜੀਤ ਦੀ ਸਮਾਧ ਤੇ ਆਪਾਂ ਇਕੱਠੇ ਹੋਏ ਆ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਕਾਲਾ ਗਾਜੀਆਣਾ ਦਾ, ਜਿਨ੍ਹਾਂ ਨੇ ਅੱਜ ਟਾਈਮ ਕੱਢ ਕੇ ਹਰਜੀਤ ਨੂੰ ਯਾਦ ਕੀਤਾ ਤੇ ਉਹਨਾਂ ਦੀ ਸਮਾਧ ਤੇ ਆ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ।
ਕਲੱਬ ਵੱਲੋਂ ਅਸੀਂ ਅਗਲੇ ਸਾਲ ਪਰਮਾਤਮਾ ਸੁੱਖ ਰੱਖੇ ਤੇ ਬਹੁਤ ਵਧੀਆ ਸਮਾਗਮ ਕਰਾਂਗੇ ਇੱਥੇ, ਤੇ ਆਉਣ ਜੀ ਕਾ ਟੂਰਨਾਮੈਂਟ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਉੱਚੇ ਲੈਵਲ ਤੇ ਕਰਾਵਾਂਗੇ।
ਕੀ ਸੰਦੇਸ਼ ਦੇਣਾ ਚਾਹਣਾ ਜਿਹੜੇ ਅੱਜ ਦੇ ਯੂਥ ਨਸ਼ਿਆਂ ਦੇ ਵਿੱਚ ਛੇਵਾਂ ਦਰਿਆ ਚੱਲੀ ਜਾਂਦਾ ਪੰਜਾਬ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਸ਼ਾ ਤਾਂ ਪੰਜਾਬ ਦੇ ਵਿੱਚ ਬਹੁਤ ਚੱਲ ਰਿਹਾ ਜੀ, ਪਰ ਹੁਣ ਜਿਹੜੀਆਂ ਟੀਮਾਂ ਖੇਡ ਰਹੀਆਂ, ਪਰ ਆਪਣੀ ਤਾਂ ਇਹੀ ਕੋਸ਼ਿਸ਼ ਹੈ ਕਿ ਬਿਨਾਂ ਨਸ਼ੇ ਤੋਂ ਖੇਡਣ, ਦੇਸੀ ਖੁਰਾਕ ਖਾਣ, ਜਿਹੜਾ ਘਿਓ, ਦਹੀਂ, ਲੱਸੀ ਹੈ ਉਹ ਖਾਣ ਤੇ ਵਧੀਆ ਆਪਦਾ ਗਰਾਊਂਡ ਦੇ ਵਿੱਚ ਪ੍ਰਦਰਸ਼ਨ ਕਰਨ ਤੇ ਚੰਗਾ ਖੇਡਣ।
ਧੰਨਵਾਦ।